ਪੰਜਾਬ ਦੇ ਸਿਹਤ, ਪਰਿਵਾਰ ਭਲਾਈ ਅਤੇ ਮੈਡੀਕਲ ਸਿੱਖਿਆ ਤੇ ਖੋਜ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਵਿਖੇ ਇੱਕ ਆਧੁਨਿਕ ਹਾਈ ਟੈਕ ਸਪੋਰਟਸ ਕੰਪਲੈਕਸ ਦਾ ਉਦਘਾਟਨ ਕੀਤਾ। ਪੂਰੀ ਤਰ੍ਹਾਂ ਏਅਰ ਕੰਡੀਸ਼ਨਡ ਇਸ ਸਹੂਲਤ ਵਿੱਚ ਦੋ ਅਤੀ ਆਧੁਨਿਕ ਬੈਡਮਿੰਟਨ ਕੋਰਟ, ਟੇਬਲ ਟੈਨਿਸ ਸਹੂਲਤਾਂ ਤੇ ਇੱਕ ਅਤੀ ਆਧੁਨਿਕ ਜਿਮ ਹਨ, ਜੋ ਮੈਡੀਕਲ ਕਾਲਜ ਦੇ ਵਿਦਿਆਰਥੀਆਂ ਅਤੇ ਫੈਕਲਟੀ ਨੂੰ ਸਮਰਪਿਤ ਕੀਤੇ ਗਏ ਹਨ।
ਮੋਦੀ ਸਾਹਿਬ, ਅੱਜ ਮੈਡੀਕਲ ਪਹੁੰਚੇ ਹੋ, ਕੀ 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 ਸੁਵਿਧਾ ਦਿੱਤੀ ਗਈ?
ਦੇਖੋ, ਜਦੋਂ ਆਪਾਂ ਮੈਡੀਕਲ ਕਾਲਜ ਦੀ ਗੱਲ ਕਰਦੇ ਆ ਨਾ ਜੀ, ਉਹਦੇ ਚ ਨਾਰਮਲੀ ਆਪਾਂ ਗੱਲ ਕਰਦੇ ਆ ਆਪਰੇਸ਼ਨ ਥੀਏਟਰ ਦੀ, ਆਪਾਂ ਗੱਲ ਕਰਦੇ ਆ ਜਿਹੜੇ ਜਿੱਥੇ ਪੇਸ਼ੈਂਟਸ ਨੂੰ ਰੇਡੀਓਥੈਰੇਪੀ ਲੱਗਣੀ ਆ ਜਾਂ ਉਹਨਾਂ ਦੇ ਹੋਰ ਲੇਬਰ ਰੂਮ ਦੀ ਗੱਲ ਕਰਦੇ ਆ, ਐਮਰਜੈਂਸੀ ਦੀ ਗੱਲ ਕਰਦੇ ਆ, ਮਰੀਜ਼ਾਂ ਦੀ ਗੱਲ ਕਰਦੇ ਆ। ਲੇਕਿਨ ਇੱਥੇ ਜਿਹੜੇ ਕੰਮ ਕਰਨ ਵਾਲੇ ਆ, ਚਾਹੇ ਉਹ ਮੈਡੀਕਲ ਸਟੂਡੈਂਟਸ ਆ, ਟੀਚਰਸ ਆ ਜਾਂ ਜਿਹੜੇ ਪੈਰਾਮੈਡਿਕ ਦੇ ਸਟੂਡੈਂਟਸ ਆ, ਉਹਨਾਂ ਸਾਰਿਆਂ ਵਾਸਤੇ ਜਿਹੜਾ ਹੈਗਾ ਉਹ ਖੁਦ ਹੈਲਦੀ ਹੋਣ, ਉਹਦੇ ਵਾਸਤੇ ਜ਼ਰੂਰੀ ਆ ਕਿ ਉੱਥੇ ਨੀਚੇ ਪਲੇਗਰਾਉਂਡ ਹੋਣ। ਜਿਸ ਤਰ੍ਹਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਲੇਟੈਸਟ ਜਿਹੜਾ ਹੈਗਾ ਉਹ ਬੈਡਮਿੰਟਨ ਕੋਰਟ ਹੈ, ਇੱਧਰ ਮਲਟੀ ਜਿਹੜਾ ਹੈਗਾ ਜਿਮ ਹੈਗਾ ਹੈਲਥ ਵਾਸਤੇ, ਆਊਟਡੋਰ ਜਿਹੜਾ ਹੈਗਾ ਫੁੱਟਬਾਲ ਦਾ, ਕ੍ਰਿਕਟ ਦਾ ਔਰ ਬਾਸਕਟਬਾਲ ਦਾ ਆਊਟਡੋਰ ਜਿੰਨੇ ਸਟੇਡੀਅਮ ਹੈਗੇ ਉਹ ਬਾਹਰ ਹੈਗੇ, ਓਪਨ ਚ ਹੈਗੇ ਆ। ਤੇ ਇਹ ਸਾਰੀਆਂ ਸਪੋਰਟਸ ਫੈਸਿਲਿਟੀ ਜਿਹੜੀਆਂ ਹੈਗੀਆਂ, ਇਹ ਬਹੁਤ ਜ਼ਰੂਰੀ ਹੈ। ਜਿਹੜੇ ਮੈਡੀਕਲ ਸਟੂਡੈਂਟਸ ਆ, ਉਹਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਜਿਹੜਾ ਹੈਗਾ ਸਟ੍ਰੈਸ ਹੁੰਦਾ ਹੈਗਾ, they are stress busters। ਜਦੋਂ ਬੱਚੇ ਆ ਕੇ ਇੱਥੇ ਖੇਡ ਕੇ ਜਾਣਗੇ, ਉਹਨਾਂ ਦੀ ਰਿਟੈਂਸ਼ਨ ਪਾਵਰ ਵੀ ਵੱਧਦੀ ਹੈ। ਔਰ ਤੁਸੀਂ ਚਾਹੇ ਉੱਪਰ ਇਸ ਤੋਂ ਟੀਟੀ ਦਾ ਬਣੇਗਾ, ਟੀਟੀ ਖੇਡ ਰਹੇ ਹੋ ਔਰ ਬੈਡਮਿੰਟਨ ਖੇਡ ਰਹੇ ਹੋ ਜਾਂ ਜਿਮ ਕਰ ਰਹੇ ਹੋ, ਤੁਹਾਡੀ ਫਿਜ਼ੀਕਲ ਸਟਰੈਂਥ, ਤੁਹਾਡੀ ਕੰਸੰਟ੍ਰੇਸ਼ਨ ਵੱਧਦੀ ਹੈ। ਆਫਟਰ ਆਲ ਜਦੋਂ ਆਪਾਂ ਸਰਜਰੀ ਕਰਦੇ ਹਾਂ ਤਾਂ ਸਟੇਬਿਲਿਟੀ ਆਫ the hand ਕਹਿੰਦੇ ਆ ਸਰਜਨ ਵੱਲੋਂ ਨਾ, ਉਹ ਵੀ ਇਹਦੇ ਨਾਲ ਵੱਧਦੀ ਹੈ। ਸੋ ਇਹ ਸਾਰੇ ਜਿਹੜੇ ਗੁਣ ਆ ਸਾਡੇ ਜਿਹੜੇ budding to be doctors, young doctor ਜਿਹੜੇ ਬਣਨਗੇ ਸਾਡੇ, ਉਹਨਾਂ ਦੇ ਵਿੱਚ ਸਾਰੀਆਂ ਕੁਆਲਿਟੀਆਂ ਹੋਣ, ਇਹ ਪੇਸ਼ੈਂਸ ਹੋਵੇ। ਅੱਛਾ, ਸਪੋਰਟਸਮੈਨ ਦੇ ਨਾਲ ਇੱਕ ਟੀਮ ਸਪਿਰਿਟ ਆਉਂਦੀ ਹੈ, ਆਪਰੇਸ਼ਨ ਵੇਲੇ ਵੀ ਟੀਮ ਸਪਿਰਿਟ ਹੁੰਦੀ ਹੈ। ਸੋ ਉਹ ਟੀਮ ਸਪਿਰਿਟ ਆਵੇ, ਇਹ ਸਾਰੀਆਂ ਕੁਆਲਿਟੀਆਂ ਵਾਸਤੇ ਜਿਹੜਾ ਹੈਗਾ ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਸਾਡੇ ਮਾਨ ਸਰਕਾਰ ਦਾ। ਸੋ ਇਹ ਸਾਰੇ ਜਿਹੜੇ ਹੁਣ ਬ੍ਰਾਂਡ ਐਂਬੈਸਡਰ ਬਣਨਗੇ ਰੰਗਲਾ ਪੰਜਾਬ ਦੇ।
ਸਰ, ਉਹ ਕਿਹੜੇ ਪੰਜਾਬ ਦੇ ਅਲੱਗ ਅਲੱਗ ਹਸਪਤਾਲਾਂ ਦੇ ਵਿੱਚ ਵੀ?
ਹਾਂ, ਬਾਕੀ ਜਗ੍ਹਾ ਤੇ ਵੀ ਕਰਾਂਗੇ ਜੀ, ਮੈਡੀਕਲ ਕਾਲਜਸ, ਕਿਉਂਕਿ ਬੱਚੇ ਉੱਥੇ ਪੜ੍ਹਦੇ ਹੈਗੇ, ਉੱਥੇ ਵੀ ਕਰਾਂਗੇ। ਉਸ ਤੋਂ ਬਾਅਦ ਮੇਰੀ ਕੋਸ਼ਿਸ਼ ਹੈ ਕਿ ਜਿਹੜੇ ਆਲਰੇਡੀ ਜਿਹੜੇ ਮੁਹੱਲਾ ਕਲੀਨਿਕ ਆ, ਉਹਨਾਂ ਦੇ ਵਿੱਚ ਵਾਕਿੰਗ ਟਰੈਕਸ ਬਣਾਉਣੇ ਸ਼ੁਰੂ ਕੀਤੇ ਆ ਅਸੀਂ। ਇਸੇ ਤਰ੍ਹਾਂ ਉਹਨਾਂ ਦੇ ਵਿੱਚ ਓਪਨ ਏਅਰ ਜਿਮ ਬਣਾਉਣੇ ਸ਼ੁਰੂ ਕੀਤੇ ਆ, ਯੋਗਾ ਸੈਂਟਰ ਸ਼ੁਰੂ ਕੀਤੇ ਆ। ਔਰ ਮੇਰੀ ਕੋਸ਼ਿਸ਼ ਹੈ ਕਿ ਇੱਥੇ ਵੀ ਜਿਹੜੇ ਬੱਚੇ ਆ, ਇਹਨਾਂ ਵਾਸਤੇ ਵੀ ਜਿਹੜਾ ਇੱਕ ਯੋਗਾ ਟੀਚਰ ਜੇ ਨਹੀਂ ਆਉਂਦਾ ਪਹਿਲਾਂ ਤਾਂ ਇੱਕ ਯੋਗਾ ਦੀਆਂ ਕਲਾਸਿਸ ਵੀ ਸ਼ੁਰੂ ਕਰਨੀਆਂ। ਸਾਡੇ ਵੀ ਅਨਫੋਰਚੂਨੇਟਲੀ ਇੱਥੇ ਵੀ ਇੱਕ ਸੈਕਟਰ ਬੱਤੀ ਚ ਵੀ, ਪੀਜੀਆਈ ਚ ਵੀ ਜਿਹੜੇ ਬੱਚੇ ਆ ਨਾ, ਉਹ ਜਿਹੜਾ ਸੁਸਾਈਡ ਵਾਲੀ ਟੈਂਡੈਂਸੀ ਆ, ਉਹਦੇ ਬਾਰੇ ਅਸੀਂ ਮੈਂਟਲ ਹੈਲਥ ਪਾਲਿਸੀ ਵੀ ਨਵੀਂ ਲੈ ਕੇ ਆ ਰਹੇ ਹਾਂ, ਜਿਹੜੀ ਅਸੀਂ ਬਹੁਤ ਸਾਰੀਆਂ ਡੈਲੀਬ੍ਰੇਸ਼ਨਸ ਕੀਤੀਆਂ, ਸਾਰੇ ਐਕਸਪਰਟਸ ਬੁਲਾ ਕੇ, ਐਨਜੀਓਜ਼ ਬੁਲਾ ਕੇ, ਜਿੰਨੇ ਵੀ ਸਟੇਕ ਹੋਲਡਰ ਆ, ਸਾਰਿਆਂ ਨਾਲ ਗੱਲ ਕਰ ਰਹੇ ਆ, ਟੀਚਰਸ ਨਾਲ, ਐਜੂਕੇਸ਼ਨਿਸਟ ਨਾਲ।
ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਨਸ਼ਾ ਛੁਡਾਊ ਸੈਂਟਰ ਹੈ, ਉੱਥੇ ਵੀ ਜਿਹੜੇ ਮਰੀਜ਼ ਆ, ਉਹਨਾਂ ਦੀ ਵੱਲੋਂ ਵੀ ਮੰਗ ਹੈ ਕਿ ਸਾਨੂੰ ਵੀ ਕੁਝ ਸੁਵਿਧਾਵਾਂ ਦਿੱਤੀਆਂ ਜਾਣ, ਜਿਵੇਂ ਐਲਸੀਡੀ ਵਗੈਰਾ ਜਾਂ ਜਿਮ ਦਾ ਵੀ ਦਿੱਤਾ ਜਾਵੇ।
ਹਾਂ, ਉਹ ਵੀ ਉਹਨਾਂ ਦਾ ਵੀ ਕਰ ਰਹੇ ਆ ਜੀ। ਉਹਨਾਂ ਵਾਸਤੇ ਤਾਂ ਉਚੇਚੇ ਤੌਰ ਦੇ ਉੱਤੇ ਮੈਂ ਪਟਿਆਲੇ ਦੇ ਵਿੱਚ ਇੱਕ ਨਾ ਸਕਿੱਲ ਡਿਵੈਲਪਮੈਂਟ ਸੈਂਟਰ ਸ਼ੁਰੂ ਕਰਾਇਆ। ਸੋ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਵੀ ਨਸ਼ਾ ਛੱਡਣ ਵਾਸਤੇ ਆਵੇ, ਉਹਨੂੰ ਅਸੀਂ ਕੋਈ ਨਾ ਕੋਈ ਸਕਿੱਲ ਸਿਖਾ ਕੇ, ਇੱਥੋਂ ਉਹਦੇ ਨਾਲ ਕਨੈਕਟ ਕਰਕੇ, ਕੋਈ ਨਾ ਕੋਈ ਕੰਮ ਸਿਖਾ ਕੇ ਫਿਰ ਉਹਨੂੰ ਕੰਮ ਸ਼ੁਰੂ ਕਰਾਉਣਾ ਸੀ ਉਹਦਾ ਵੱਲ ਨਾ, ਇਹ ਬੜੀ ਕੋਸ਼ਿਸ਼ ਕਰਦੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।